ਵੀਡੀਓ ਤੁਹਾਨੂੰ ਤੋਰ ਫਿਰ। ਲਓ ਵੀ ਦੱਸਿਓ ਜਰੂਰ ਕਮੈਂਟ ਕਰਕੇ ਵੀ ਕਿਵੇਂ ਤਿਆਰ ਹੋਈ ਹੈ। ਇਹਦੇ ਹਜੇ ਟੀਕਾ ਇੱਕ ਹੋਰ ਮੈਂ ਤਾਂ ਕਹਿਣਾ ਲਾ ਦੀ ਬਫ ਕਰੋ ਐਚ ਵਾਲਾ ਅੱਜ। ਹਜੇ ਮੇਰੇ ਹਿਸਾਬ ਨਾਲ ਇੱਕ ਦੋ ਦਿਨ ਸੂੰਦੀ ਨਹੀਂ ਪਵਨ, ਹਨਾ? ਚਲ ਪਰਮਾਤਮਾ ਕਰੇ ਭਲੀ, ਸੱਚੇ ਪਾਤਸ਼ਾਹ ਮਹਾਰਾਜ। ਓਏ ਆ ਪੈਪ ਖੋਲ ਲੈ ਪੈਪ ਓਏ ਪਵਨ, ਘੁਮਾ ਕੇ ਪੈਪ ਖੋਲ ਲੈ, ਇੱਧਰ ਦੀ ਨਿਕਾਲਾ, ਬਾਹਰ ਨੂੰ ਚੱਲ। ਹਾਂ, ਇੱਧਰ ਨੂੰ ਚੱਲੀਏ। ਚੱਲ ਮੈਂ ਤਾਂ ਕਹਿਣਾ ਲੈ ਚੱਲ, ਸਿੱਧਾ ਹੀ ਲੈ ਚੱਲ ਯਾਰ। ਹੋਊ ਉਥੋਂ ਬਾਹਰ ਕੱਢ ਲਾਂਗੇ, ਉੱਥੋਂ ਜਿਹੜੀ ਪੈਪ ਖੁੱਲੀ ਵੀ ਹੈ ਧੂਈ ਵਾਲੀ, ਹਨਾ? ਅੱਜ ਦਿਨ ਕਰ ਗਈ ਉੱਤੇ ਜੀ ਇਹ, ਤਾਂ 3 ਤੇ 4 ਤਰੀਕ ਦਾ ਟੀਕਾ ਭਰਾਇਆ ਹੋਇਆ ਸੀਗਾ ਤੇ ਅੱਜ ਦੇਖ ਲਓ ਹਫਤਾ ਉੱਤੇ ਜਾ ਵੜਿਆ। ਮੋੜ ਲਾ ਬਾਹਰ, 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 ਬਾਹਰ ਨੂੰ। ਚਲੋ ਤਾਂ ਚੱਲ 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 ਚੱਲ। ਪਵਨ ਮੋੜ ਲਿਆ, ਬਸ ਇੱਧਰ ਹੀ ਮੋੜ ਲਿਆ। ਚੱਲ ਓਏ। ਇਹਨੂੰ ਅੱਜ ਹੁਣ ਜਿਹੜੀ ਸੈਕਟਰੀ ਵਾਲੀ ਤਾਂ ਇਹਦੇ ਵਾਲੀ ਥਾਂ ਤੇ ਕਰੋ। ਚੰਗਾ। ਹਾਂ, ਲੈ ਚੱਲ ਅੰਦਰ ਹੀ ਲੈ ਚੱਲ ਪਵਨ ਹੁਣ। ਹਾਂ, ਸੈਕਟਰੀ ਵਾਲੀ ਮੱਝ ਨੂੰ ਇਹਦੇ ਥਾਂ ਤੇ ਕਰ ਦੋ, ਇਹਦੇ ਵਾਲੇ ਥਾਂ ਤੇ ਕਾਲੀ ਆ ਜੂਗੀ, ਹੈਨਾ? ਤੇ ਇਹ ਜਬ ਜਮਾ ਪਵਨ ਮੂਹਰੇ ਜਾ ਵੜੂਗੀ, ਠੀਕ ਹੈ? ਸੂਣ ਵੇਲੇ ਫਿਰ ਕਟਰੂ ਕੁਟਰੂ, ਫਿਰ ਅੱਡ ਹੀ ਪਾਸੇ ਹੀ ਮਤਲਬ ਮੈਂਸ ਰਵੇ ਸੂਣ ਵਾਲੀ, ਤੇ ਸੂ ਜਦੋਂ ਮਰਜ਼ੀ ਸਕਦੀ ਆ। ਤਾਂ ਤੁਸੀਂ ਵੀ ਦੱਸੋ ਬਾਈ ਕਮੈਂਟ ਕਰਕੇ ਕਿਵੇਂ ਤਿਆਰ ਹੋਈ ਹੈ। ਤਾਂ ਹਜੇ 2-4 ਦਿਨ ਲੰਘਾ ਵੀ ਸਕਦੀ ਹੈ, ਕਿਉਂਕਿ ਪੁੜੇ ਪੁੜੇ ਤਾਂ ਇਹਨੇ ਜਮੇ ਨਹੀਂ ਤੋੜੇ। ਤੇ ਬਾਕੀ ਪਰਮਾਤਮਾ ਰੱਖੇ ਕਿਰਪਾ, ਬੁਰੀ ਨਜ਼ਰ ਤੋਂ ਬਚਾਈ ਰੱਖੇ। ਤਾਂ ਫਿਰ ਅੱਗੇ ਦੇਖਦੇ ਹਾਂ ਵੀ ਕੀ ਬਣਦਾ। ਇਹ ਮੱਝ ਆਪਣੀ ਸਭ ਤੋਂ ਪਹਿਲੀ ਦੁੱਧ ਚਵਾਈ ਦਾ ਮੇਲਾ ਜਿੱਤਣ ਵਾਲੀ ਮੱਝ ਸੀ। ਸਭ ਤੋਂ ਪਹਿਲਾ ਜਿਹੜਾ ਮੇਲਾ ਦੁੱਧ ਚਵਾਈ ਦਾ ਲਾਇਆ ਨਾ, ਇਹਨੇ ਲਾਇਆ ਸੀਗਾ ਸਭ ਤੋਂ ਪਹਿਲਾ ਮੇਲਾ। ਉਦੋਂ ਬਾਅਦ ਤਾਂ ਚਲੋ ਕਿਤੇ ਗਰਮੀ ਕਿਤੇ ਸਰਦੀ ਆਈਂ ਸੂੰਦੀ ਰਹੀ ਹੈ, ਤੇ ਪਰ ਪਹਿਲਾ ਮੇਲਾ ਆਪਣੇ ਘਰੇ ਆ ਕੇ ਦੁੱਧ ਚਵਾਈ ਦਾ ਇਹਨੇ ਲਾਇਆ ਸੀਗਾ। ਤਾਂ ਤਕਰੀਬਨ ਜਿਹੜੇ ਬਰੀਡਰ ਭਰਾ ਜਿਹੜੇ ਨਾਲ ਜਾਣਦੇ ਉਹਨਾਂ ਦਾ ਸਾਰਿਆਂ ਨੂੰ ਪਤਾ ਇਹਦੇ ਬਾਰੇ। ਜਦੋਂ ਮੇਲਾ ਲਾਇਆ ਸੀ, ਇਹਦਾ ਬੱਚਾ ਮਰ ਗਿਆ ਸੀ, ਫਿਰ ਚਾਰੇ ਲੱਤਾਂ ਬੰਨ੍ਹ ਲੈਂਦੇ ਸੀ ਇਹਦੀਆਂ। ਬਾਲਟੀ ਡਾਕਟਰਾਂ ਨੂੰ ਦਿਖਾ ਕੇ ਮਗਰ ਰੱਖ ਦਿੰਦੇ ਸੀ ਤੇ ਜੱਗ ਨਾਲ ਚੋਂਦੇ ਹੁੰਦੇ ਸੀ, ਹਿਲਦੀ ਹਿਲਦੀ ਨੂੰ ਚੋ ਹੁੰਦੇ ਸੀਗੇ। ਦੇਖੋ ਬੱਚਾ ਮਰੇ ਤੋਂ।
ਤਾਂ ਇਹ ਸੀਗੀ ਜੀ ਆਪਣੀ ਅੱਜ ਹਰਿਆਣੇ ਵਾਲੀ ਬੀਬੋ। ਤਾਂ ਤੁਸੀਂ ਵੀ ਦੱਸੋ ਵੀ ਕਿਵੇਂ ਤਿਆਰ ਹੁੰਦੀ ਹੈ। ਤਾਂ ਬਾਕੀ ਦਿਨ ਇਹਦੇ ਕਾਫੀ ਉੱਤੋਂ ਦੀ ਹੋ ਗਏ, 8-9 ਹੋ ਗਏ, ਤਾਂ 10-12 ਦਿਨ, 15 ਦਿਨ ਵੀ ਪਸ਼ੂ ਐਂ ਤਾਂ ਮੱਝਾਂ ਲੈ ਜਾਂਦੀਆਂ, ਤਾਂ ਊਂ ਠੀਕ ਹੈ। ਤਾਂ ਬਾਕੀ ਦੇਖੋ ਵੀ ਲਾਟਰੀ ਕੀ ਨਿਕਲਦੀ ਹੈ, ਪਰਮਾਤਮਾ ਕੀ ਦਿੰਦਾ ਹੈ ਨਾ, ਕਿਹੜੀ ਚੀਜ਼ ਦੀ ਦਾਤ ਬਖਸ਼ਣੀ ਆ, ਕੱਟੀ ਜਾਂ ਕੱਟਾ, ਉਹ ਪਰਮਾਤਮਾ ਨੂੰ ਪਤਾ। ਪਰ ਉਮੀਦ ਕਰਦੇ ਹਾਂ ਵੀ ਕੱਟੀ ਦੇ ਦੇ ਤਾਂ ਬੱਲੇ ਬੱਲੇ ਆ, ਕਿਉਂਕਿ ਇਹਦੀ ਅੱਜ ਤੱਕ ਜਦੋਂ ਦੀ ਮੱਝ ਆਈ ਵੀ ਇੱਕ ਕੱਟੀ ਆ ਬਸ ਇਹਦੀ, ਊਂ ਕੱਟੇ ਸੀ ਜ਼ਿਆਦੇ। ਤੇ ਐਤਕੀਂ ਜੇ ਕੱਟੀ ਦੇਤੀ, ਮਗਰਲੇ ਸੂਏ ਵੀ ਕੱਟਾ ਸੀ ਇਹਦਾ, ਜੇ ਐਤਕੀਂ ਕੱਟੀ ਦੇਤੀ ਨਜ਼ਾਰਾ ਆ ਜਾਊਗਾ। ਤਾਂ ਕਿਉਂਕਿ ਮੱਝ ਵੀ ਵੱਡੀ ਆ ਇਹ, ਵੀ ਦੋ ਚਾਰ ਕੱਟੀਆਂ ਤਾਂ ਹੋਣ, ਤੇ ਇਹਦੀ ਕੱਟੀ ਉਹ ਵੀ ਬਹੁਤ ਚੰਗੀ ਆ। ਉਮੀਦ ਕਰਾਂਗੇ ਵੀ ਜਦੋਂ ਪਹਿਲਾ ਸੂਆ ਸੂਈ ਉਹ ਵੀ ਬਹੁਤ ਚੰਗਾ ਦੁੱਧ ਦੇਊਗੀ। ਤੇ ਇੱਕ ਥੋੜ੍ਹੀ ਜਿਹੀ ਇਹ ਵੀ ਉਮੀਦ ਲੱਗਦੀ ਆ ਵੀ ਜਿਹੜੀਆਂ ਵਾਧ ਘਾਟ ਆ ਸਾਰੀਆਂ ਪੂਰੀਆਂ ਕਰਨਗੀਆਂ। ਵੈਸੇ ਇੱਧਰਲੇ ਥਣ ਦੀ ਤਾਂ ਚਲੋ ਜੇ ਪੁਰਾਣੀਆਂ ਵੀਡੀਓ ਕੱਢੋਗੇ ਉਹਦੀ ਵੀ ਜਿਹੜੀ ਉਚਾਈ ਦਾ ਵੀ ਥੋੜ੍ਹਾ ਜਿਹਾ ਇੱਕ ਥਣ ਪਹਿਲਾਂ ਤੋਂ ਥੋੜ੍ਹਾ ਜਿਹਾ ਛੋਟਾ ਲੱਗਦਾ ਹੁੰਦਾ, ਇੱਧਰਲੇ ਪਾਸੇ ਵਾਲਾ ਜਿਹੜਾ ਜ਼ਿਆਦਾ ਵੱਡਾ ਲੱਗਦਾ ਥੋੜ੍ਹਾ ਜਿਹਾ, ਜਿਵੇਂ ਹੁਣ ਤੁਹਾਨੂੰ ਦੀਂਹਦਾ। ਇਹ ਪਹਿਲਾਂ ਤੋਂ ਹੀ ਉੱਚਾ ਨੀਵਾਂ ਥਣ ਇਸ ਤਰ੍ਹਾਂ ਹੀ। ਤਾਂ ਪਰ ਮਗਰਲੇ ਸੂਇਆਂ 'ਚ ਇਹਦਾ ਦੁੱਧ ਘਟ ਗਿਆ ਸੀ, ਤੁਹਾਨੂੰ ਪਤਾ ਹੀ ਹੈ, ਵੀਡੀਓ ਦੇਖਦੇ ਰਹਿੰਦੇ ਆ ਤੁਸੀਂ। ਤੇ ਹੁਣ ਉਮੀਦ ਕਰਦੇ ਹਾਂ ਵੀ ਦੁੱਧ ਇਹ ਮਗਰਲੇ ਥਣਾਂ ਦਾ ਵੀ ਪੂਰਾ ਕਰ ਜੂ। ਚਲੋ 19-21 ਦਾ ਫਰਕ ਰਹਿ ਗਿਆ, ਉਹਨੂੰ ਫਰਕ ਨਹੀਂ ਕਹਿੰਦੇ, ਵੀ ਉਮੀਦ ਕਰਦੇ ਹਾਂ ਵੀ ਇਹਨੇ ਪੂਰਾ ਵਧੀਆ ਜਿਹੜਾ ਦੁੱਧ ਹੈ ਪੂਰਾ ਕਰ ਜਾਣਾ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਤਾਂ ਵੀਡੀਓ ਨਾਲ ਜੁੜੇ ਰਿਹਾ ਕਰੋ।